ਇਸ ਵਕਤ ਦੀ ਵੱਡੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਜਲੰਧਰ ਦੇ ਵਿੱਚ ਅਕਾਲੀ ਦਲ ਨੂੰ ਵੱਡਾ ਝਟਕਾ ਲੱਗਿਆ ਹੈ। ਜੀ ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ। ਬੀਬੀ ਸਰਜੀਤ ਕੌਰ ਜਿਹੜੇ ਅਕਾਲੀ ਦਲ ਵੱਲੋਂ ਆਜ਼ਾਦ ਅਕਾਲੀ ਦਲ ਦੇ ਵੱਲੋਂ ਪੈਚ ਜਿਹੜੇ ਅਕਾਲੀ ਦਲ ਦੇ ਵੱਲੋਂ ਜਿਮਨੀ ਚੋਣ ਦੇ ਜਿਹੜਾ ਜਿਮਨੀ ਚੋਣ ਹੋਣੀ ਹੈ ਜਲੰਧਰ ਪੱਛਮੀ ਤੋਂ, ਤਾਂ ਉੱਥੋਂ ਉਮੀਦਵਾਰ ਉਤਾਰੇ ਸੀ ਬੀਬੀ ਸਰਜੀਤ ਕੌਰ, ਔਰ ਜੋ ਹੁਣ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਚੁੱਕੇ ਨੇ। ਜਲੰਧਰ ਪੱਛਮੀ ਤੋਂ ਵੱਡਾ ਝਟਕਾ ਲੱਗਿਆ ਸ਼੍ਰੋਮਣੀ ਅਕਾਲੀ ਦਲ ਨੂੰ। ਦੱਸ ਦਈਏ, ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਬੀਬੀ ਸਰਜੀਤ ਕੌਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਚੁੱਕੇ ਨੇ। ਖੁਦ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਨੂੰ ਜੁਆਇਨਿੰਗ ਕਰਵਾਈ ਹੈ ਔਰ ਜਲੰਧਰ ਲਗਾਤਾਰ ਪ੍ਰਚਾਰ ਕਰਨ ਪਹੁੰਚ ਰਹੇ ਨੇ ਮੁੱਖ ਮੰਤਰੀ ਭਗਵੰਤ ਮਾਨ। ਤਾਂ ਉੱਥੇ ਪਹੁੰਚੇ ਤਾਂ ਜਲੰਧਰ ਦੇ ਜਿਹੜੇ ਅਕਾਲੀ ਦਲ ਦੇ ਬੀਬਾ ਸਰਜੀਤ ਕੌਰ ਜਿਹੜੇ ਅਕਾਲੀ ਦਲ ਦੇ ਉਮੀਦਵਾਰ ਨੇ, ਕੈਂਡੀਡੇਟ ਨੇ, ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ। ਤੇ ਵੀ ਵੱਡਾ ਸਵਾਲ ਖੜਾ ਕੀਤਾ ਕਿ ਸਾਡੇ ਨਾਲ ਅਕਾਲੀ ਦਲ ਨੇ ਧੋਖਾ ਕੀਤਾ, ਬੀਬੀ ਹਰਸਿਮਰਤ ਕੌਰ ਬਾਦਲ ਨੇ ਧੋਖਾ ਦਿੱਤਾ, ਉਹਨਾਂ ਨੂੰ ਸਿਰਫ ਕੁਰਸੀ ਪਿਆਰੀ ਆ, ਵਰਕਰ ਪਿਆਰੇ ਨਹੀਂ। ਵੱਡੇ ਬਿਆਨ ਬੀਬੀ ਸਰਜੀਤ ਕੌਰ ਦੇ ਵੱਲੋਂ ਦਿੱਤੇ ਗਏ ਨੇ। ਸੋ ਹੁਣ ਤੱਕ ਜਿਹੜੀ ਜਾਣਕਾਰੀ ਹੈ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹਨਾਂ ਤਸਵੀਰਾਂ ਦੇ ਵਿੱਚ ਬੀਬੀ ਜਿਹੜੇ ਸਰਜੀਤ ਕੌਰ ਨੇ ਉਹ ਨਜ਼ਰ ਆ ਰਹੇ ਨੇ ਔਰ ਤਮਾਮ ਉਹਨਾਂ ਦੇ ਵਰਕਰ ਜਿਹੜੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਚੁੱਕੇ ਨੇ। ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਟਵੀਟ ਵੀ ਕੀਤਾ ਹੈ ਔਰ ਜਿਹੜਾ ਪੰਜਾਬ ਦਾ ਪੇਜ ਹੈ, ਆਮ ਆਦਮੀ ਪਾਰਟੀ ਦਾ ਪੇਜ ਹੈ ਟਵਿੱਟਰ ਦਾ, ਉਸ ਦੇ ਉੱਤੇ ਵੀ ਪੋਸਟ ਪਾ ਦਿੱਤੀ ਗਈ ਹੈ। ਪੋਸਟ ਲਗਾਤਾਰ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਸਕਰੀਨ ਤੇ ਚੱਲ ਰਹੀ ਹੈ। ਅਕਾਲੀ ਦਲ ਨੂੰ ਵੱਡਾ ਝਟਕਾ ਮਿਲਿਆ ਹੈ। ਜਿਹੜੀ ਸਰਜੀਤ ਕੌਰ ਹੈ, ਸਰਜੀਤ ਕੌਰ ਪਹਿਲਾਂ ਅਕਾਲੀ ਦਲ ਵੱਲੋਂ ਚੋਣ ਮੈਦਾਨ ਵਿੱਚ ਉਤਾਰੇ ਗਏ ਸੀ। ਜਲੰਧਰ ਜਿਹੜਾ ਜਿਮਨੀ ਚੋਣ ਹੋਣੀ ਹੈ ਪੱਛਮੀ, ਤਾਂ ਉਸ ਇਲਾਕੇ ਦੇ ਵਿੱਚ ਆਜ਼ਾਦ ਜਿਹੜੇ ਉਮੀਦਵਾਰ ਉਤਾਰੇ ਸੀ, ਤਾਂ ਬਾਅਦ ਚੋਂ ਜਿਹੜਾ ਸਮਰਥਨ ਅਕਾਲੀ ਦਲ ਨੇ ਵਾਪਸ ਲੈ ਲਿਆ ਸੀ, ਜਿਸ ਤੋਂ ਬਾਅਦ ਬੀਬੀ ਸਰਜੀਤ ਕੌਰ ਨੇ ਅੰਮ੍ਰਿਤਪਾਲ ਦੇ ਪਰਿਵਾਰ ਔਰ ਸਰਬਜੀਤ ਸਿੰਘ ਖਾਲਸਾ ਨੂੰ ਜਿਹੜੀ ਅਪੀਲ ਕੀਤੀ ਸੀ ਕਿ ਮੇਰਾ ਸਮਰਥਨ ਦਿੱਤਾ ਜਾਵੇ ਔਰ ਮੈਂ ਇੱਥੋਂ ਜਿਹੜਾ ਚੋਣ ਮੈਦਾਨ ਵਿੱਚ ਉਤਰੀ ਹਾਂ। ਜਿਸ ਤੋਂ ਬਾਅਦ ਲਗਾਤਾਰ ਪਰਮਿੰਦਰ ਸਿੰਘ ਢੀਂਡਸਾ, ਸੁਖਦੇਵ ਸਿੰਘ ਢੀਂਡਸਾ ਮੁਲਾਕਾਤ ਕਰਨ ਵੀ ਪਹੁੰਚੇ ਸੀ, ਤਾਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਸਮਰਥਨ ਦੇਵਾਂਗੇ ਪੈਸੇ ਤਰਫੋਂ ਵੀ, ਸਾਰੇ ਤਰਫੋਂ। ਪਰ ਇਸੇ ਵਿਚਕਾਰ ਹੁਣ ਵੱਡਾ ਸਵਾਲ ਇਹ ਖੜਾ ਹੁੰਦਾ ਕਿ ਬੀਬੀ ਸਰਜੀਤ ਕੌਰ ਜਿਹੜੇ ਅਕਾਲੀ ਦਲ ਦੇ ਉਮੀਦਵਾਰ ਸੀ, ਉਹ ਸ਼ਾਮਲ ਕਿਉਂ ਹੋਏ ਨੇ? ਫਿਲਹਾਲ ਸ਼ਾਮਲ ਦੀਆਂ ਤਸਵੀਰਾਂ ਆਈਆਂ ਨੇ। ਬੀਬੀ ਸਰਜੀਤ ਕੌਰ ਨੂੰ ਖੁਦ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਜਲੰਧਰ ਜਿਮਨੀ ਚੋਣ ਲਈ ਉਮੀਦਵਾਰ ਉਤਾਰਿਆ ਸੀ ਅਕਾਲੀ ਦਲ ਨੇ, ਉਹਨਾਂ ਨੂੰ ਸ਼ਾਮਲ ਕਰਵਾਇਆ। ਔਰ ਹੁਣ ਜਿਹੜਾ ਸਵਾਲ ਇਹ ਖੜਾ ਹੁੰਦਾ ਕਿ ਇਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕਿਉਂ ਹੋਏ ਨੇ, ਤਾਂ ਉਹਨਾਂ ਨੇ ਵੀ ਬਿਆਨ ਦਿੱਤਾ ਕਿ ਸਤ ਮੇਤੋਂ ਅਕਾਲੀ ਦਲ ਨੇ ਜਿਹੜਾ ਮੈਨੂੰ ਸਮਰਥਨ ਦਿੱਤਾ ਸੀ ਉਹ ਵਾਪਸ ਲੈ ਲਿਆ ਸੀ, ਸੁਖਬੀਰ ਸੁਖਬੀਰ ਬਾਦਲ ਨੇ ਸਾਡੇ ਨਾਲ ਧੋਖਾ ਕੀਤਾ, ਅਸੀਂ ਸਾਰੀ ਉਮਰ ਅਕਾਲੀ ਦਲ ਨਾਲ ਨਿਭਾਈ ਹੈ ਵਫਾਦਾਰੀ, ਪਰ ਭਾਜਪਾ ਦੀ ਕਠਪੁਤਲੀ ਬਣੇ ਬੀਬਾ ਹਰਸਿਮਰਤ ਕੌਰ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਨੇ ਸਾਡੇ ਨਾਲ ਧੋਖੇ ਕੀਤੇ ਨੇ। ਵੱਡੇ ਬਿਆਨ ਸਰਜੀਤ ਸਿੰਘ ਸਰਜੀਤ ਕੌਰ ਦੇ ਵੱਲੋਂ ਦਿੱਤੇ ਗਏ ਨੇ। ਤਾਂ ਮੁੱਖ ਮੰਤਰੀ ਭਗਵੰਤ ਮਾਨ ਔਰ ਜਿਹੜੇ ਕੈਂਡੀਡੇਟ ਨੇ ਜਲੰਧਰ ਤੋਂ, ਉਹਨਾਂ ਨੂੰ ਹੋਰ ਮਜ਼ਬੂਤੀ ਮਿਲੀ ਹੈ। ਤਾਂ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਹੁਣ ਜਲੰਧਰ ਦੇ ਵਿੱਚ ਹੁਣ ਪ੍ਰਚਾਰ ਕਰਨਗੇ। ਦਸ ਤਰੀਕ ਨੂੰ ਚੋਣਾਂ ਹੋਣੀਆਂ ਨੇ ਤੇ ਜਿਹੜਾ ਇਹ ਜਿਮਨੀ ਚੋਣ ਹੋਣੀ ਹੈ, ਇਸ ਦੇ ਵਿੱਚ ਜਿਹੜੀ ਵੱਡੀ ਲੀਡ ਦੇ ਨਾਲ ਜਿੱਤ ਸਕਦੇ ਨੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ। ਤਾਂ ਅਕਾਲੀ ਦਲ ਨੂੰ ਜ਼ਰੂਰ ਝਟਕੇ ਦੇ ਝਟਕੇ ਮਿਲ ਰਹੇ ਨੇ, ਕਿਉਂਕਿ ਬੀਤੇ ਦਿਨੀ ਅਕਾਲੀ ਦਲ ਦੇ ਜਿਹੜੇ ਧੜੇ ਦੋ ਬਣ ਚੁੱਕੇ ਨੇ, ਇੱਕ ਪਾਸੇ ਪ੍ਰੇਮ ਸਿੰਘ ਚੰਦੂਮਾਜਰਾ, ਦੂਜੇ ਪਾਸੇ ਜਿਹੜੇ ਸੁਖਬੀਰ ਸਿੰਘ ਬਾਦਲ ਨੇ। ਤਾਂ ਇਹ ਲਗਾਤਾਰ ਜਿਹੜਾ ਇਹ ਧੜਿਆਂ ਵਿੱਚ ਬਣ ਚੁੱਕੀ ਸੀ ਅਕਾਲੀ ਦਲ, ਤਾਂ ਹੁਣ ਅਕਾਲੀ ਦਲ ਨੂੰ ਜਲੰਧਰ ਤੋਂ ਇੱਕ ਵੱਡਾ ਫੇਰ ਝਟਕਾ ਲੱਗਿਆ, ਬੀਬੀ ਸੁਰਜੀਤ ਕੌਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਚੁੱਕੇ ਨੇ। ਇਸ ਵਕਤ ਦੀ ਵੱਡੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਜਲੰਧਰ ਦੇ ਵਿੱਚ ਅਕਾਲੀ ਦਲ ਨੂੰ ਵੱਡਾ ਝਟਕਾ ਲੱਗਿਆ ਹੈ। ਜੀ ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ। ਬੀਬੀ ਸੁਰਜੀਤ ਕੌਰ ਜਿਹੜੇ ਅਕਾਲੀ ਦਲ ਵੱਲੋਂ ਆਜ਼ਾਦ ਅਕਾਲੀ ਦਲ ਦੇ ਵੱਲੋਂ ਪੈਚ ਜਿਹੜੇ ਅਕਾਲੀ ਦਲ ਦੇ ਵੱਲੋਂ ਜਿਮਨੀ ਚੋਣ ਦੇ ਜਿਹੜਾ ਜਿਮਨੀ ਚੋਣ ਹੋਣੀ ਹੈ ਜਲੰਧਰ ਪੱਛਮੀ ਤੋਂ, ਤਾਂ ਉੱਥੋਂ ਉਮੀਦਵਾਰ ਉਤਾਰੇ ਸੀ ਬੀਬੀ ਸੁਰਜੀਤ ਕੌਰ, ਔਰ ਜੋ ਹੁਣ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਚੁੱਕੇ ਨੇ। ਜਲੰਧਰ ਪੱਛਮੀ ਤੋਂ ਵੱਡਾ ਝਟਕਾ ਲੱਗਿਆ ਸ਼੍ਰੋਮਣੀ ਅਕਾਲੀ ਦਲ ਨੂੰ। ਦੱਸ ਦਈਏ, ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਬੀਬੀ ਸੁਰਜੀਤ ਕੌਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਚੁੱਕੇ ਨੇ। ਖੁਦ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਨੂੰ ਜੁਆਇਨਿੰਗ ਕਰਵਾਈ ਹੈ ਔਰ ਜਲੰਧਰ ਲਗਾਤਾਰ ਪ੍ਰਚਾਰ ਕਰਨ ਪਹੁੰਚ ਰਹੇ ਨੇ ਮੁੱਖ ਮੰਤਰੀ ਭਗਵੰਤ ਮਾਨ। ਤਾਂ ਉੱਥੇ ਪਹੁੰਚੇ ਤਾਂ ਜਲੰਧਰ ਦੇ ਜਿਹੜੇ ਅਕਾਲੀ ਦਲ ਦੇ ਬੀਬਾ ਸੁਰਜੀਤ ਕੌਰ ਜਿਹੜੇ ਅਕਾਲੀ ਦਲ ਦੇ ਉਮੀਦਵਾਰ ਨੇ, ਕੈਂਡੀਡੇਟ ਨੇ, ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ। ਤੇ ਵੀ ਵੱਡਾ ਸਵਾਲ ਖੜਾ ਕੀਤਾ ਕਿ ਸਾਡੇ ਨਾਲ ਅਕਾਲੀ ਦਲ ਨੇ ਧੋਖਾ ਕੀਤਾ, ਬੀਬੀ ਹਰਸਿਮਰਤ ਕੌਰ ਬਾਦਲ ਨੇ ਧੋਖਾ ਦਿੱਤਾ, ਉਹਨਾਂ ਨੂੰ ਸਿਰਫ ਕੁਰਸੀ ਪਿਆਰੀ ਆ, ਵਰਕਰ ਪਿਆਰੇ ਨਹੀਂ। ਵੱਡੇ ਬਿਆਨ ਬੀਬੀ ਸੁਰਜੀਤ ਕੌਰ ਦੇ ਵੱਲੋਂ ਦਿੱਤੇ ਗਏ ਨੇ। ਸੋ ਹੁਣ ਤੱਕ ਜਿਹੜੀ ਜਾਣਕਾਰੀ ਹੈ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹਨਾਂ ਤਸਵੀਰਾਂ ਦੇ ਵਿੱਚ ਬੀਬੀ ਜਿਹੜੇ ਸੁਰਜੀਤ ਕੌਰ ਨੇ ਉਹ ਨਜ਼ਰ ਆ ਰਹੇ ਨੇ ਔਰ ਤਮਾਮ ਉਹਨਾਂ ਦੇ ਵਰਕਰ ਜਿਹੜੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਚੁੱਕੇ ਨੇ। ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਟਵੀਟ ਵੀ ਕੀਤਾ ਹੈ ਔਰ ਜਿਹੜਾ ਪੰਜਾਬ ਦਾ ਪੇਜ ਹੈ, ਆਮ ਆਦਮੀ ਪਾਰਟੀ ਦਾ ਪੇਜ ਹੈ ਟਵਿੱਟਰ ਦਾ, ਉਸ ਦੇ ਉੱਤੇ ਵੀ ਪੋਸਟ ਪਾ ਦਿੱਤੀ ਗਈ ਹੈ। ਪੋਸਟ ਲਗਾਤਾਰ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਸਕਰੀਨ ਤੇ ਚੱਲ ਰਹੀ ਹੈ। ਅਕਾਲੀ ਦਲ ਨੂੰ ਵੱਡਾ ਝਟਕਾ ਮਿਲਿਆ ਹੈ। ਜਿਹੜੀ ਸੁਰਜੀਤ ਕੌਰ ਹੈ, ਸੁਰਜੀਤ ਕੌਰ ਪਹਿਲਾਂ ਅਕਾਲੀ ਦਲ ਵੱਲੋਂ ਚੋਣ ਮੈਦਾਨ ਵਿੱਚ ਉਤਾਰੇ ਗਏ ਸੀ। ਜਲੰਧਰ ਜਿਹੜਾ ਜਿਮਨੀ ਚੋਣ ਹੋਣੀ ਹੈ ਪੱਛਮੀ, ਤਾਂ ਉਸ ਇਲਾਕੇ ਦੇ ਵਿੱਚ ਆਜ਼ਾਦ ਜਿਹੜੇ ਉਮੀਦਵਾਰ ਉਤਾਰੇ ਸੀ, ਤਾਂ ਬਾਅਦ ਚੋਂ ਜਿਹੜਾ ਸਮਰਥਨ ਅਕਾਲੀ ਦਲ ਨੇ ਵਾਪਸ ਲੈ ਲਿਆ ਸੀ, ਜਿਸ ਤੋਂ ਬਾਅਦ ਬੀਬੀ ਸੁਰਜੀਤ ਕੌਰ ਨੇ ਅੰਮ੍ਰਿਤਪਾਲ ਦੇ ਪਰਿਵਾਰ ਔਰ ਸਰਬਜੀਤ ਸਿੰਘ ਖਾਲਸਾ ਨੂੰ ਜਿਹੜੀ ਅਪੀਲ ਕੀਤੀ ਸੀ ਕਿ ਮੇਰਾ ਸਮਰਥਨ ਦਿੱਤਾ ਜਾਵੇ ਔਰ ਮੈਂ ਇੱਥੋਂ ਜਿਹੜਾ ਚੋਣ ਮੈਦਾਨ ਵਿੱਚ ਉਤਰੀ ਹਾਂ। ਜਿਸ ਤੋਂ ਬਾਅਦ ਲਗਾਤਾਰ ਪਰਮਿੰਦਰ ਸਿੰਘ ਢੀਂਡਸਾ, ਸੁਖਦੇਵ ਸਿੰਘ ਢੀਂਡਸਾ ਮੁਲਾਕਾਤ ਕਰਨ ਵੀ ਪਹੁੰਚੇ ਸੀ, ਤਾਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਸਮਰਥਨ ਦੇਵਾਂਗੇ ਪੈਸੇ ਤਰਫੋਂ ਵੀ, ਸਾਰੇ ਤਰਫੋਂ। ਪਰ ਇਸੇ ਵਿਚਕਾਰ ਹੁਣ ਵੱਡਾ ਸਵਾਲ ਇਹ ਖੜਾ ਹੁੰਦਾ ਕਿ ਬੀਬੀ ਸੁਰਜੀਤ ਕੌਰ ਜਿਹੜੇ ਅਕਾਲੀ ਦਲ ਦੇ ਉਮੀਦਵਾਰ ਸੀ, ਉਹ ਸ਼ਾਮਲ ਕਿਉਂ ਹੋਏ ਨੇ? ਫਿਲਹਾਲ ਸ਼ਾਮਲ ਦੀਆਂ ਤਸਵੀਰਾਂ ਆਈਆਂ ਨੇ। ਬੀਬੀ ਸੁਰਜੀਤ ਕੌਰ ਨੂੰ ਖੁਦ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਜਲੰਧਰ ਜਿਮਨੀ ਚੋਣ ਲਈ ਉਮੀਦਵਾਰ ਉਤਾਰਿਆ ਸੀ ਅਕਾਲੀ ਦਲ ਨੇ, ਉਹਨਾਂ ਨੂੰ ਸ਼ਾਮਲ ਕਰਵਾਇਆ। ਔਰ ਹੁਣ ਜਿਹੜਾ ਸਵਾਲ ਇਹ ਖੜਾ ਹੁੰਦਾ ਕਿ ਇਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕਿਉਂ ਹੋਏ ਨੇ, ਤਾਂ ਉਹਨਾਂ ਨੇ ਵੀ ਬਿਆਨ ਦਿੱਤਾ ਕਿ ਸਤ ਮੇਤੋਂ ਅਕਾਲੀ ਦਲ ਨੇ ਜਿਹੜਾ ਮੈਨੂੰ ਸਮਰਥਨ ਦਿੱਤਾ ਸੀ ਉਹ ਵਾਪਸ ਲੈ ਲਿਆ ਸੀ, ਸੁਖਬੀਰ ਸੁਖਬੀਰ ਬਾਦਲ ਨੇ ਸਾਡੇ ਨਾਲ ਧੋਖਾ ਕੀਤਾ, ਅਸੀਂ ਸਾਰੀ ਉਮਰ ਅਕਾਲੀ ਦਲ ਨਾਲ ਨਿਭਾਈ ਹੈ ਵਫਾਦਾਰੀ, ਪਰ ਭਾਜਪਾ ਦੀ ਕਠਪੁਤਲੀ ਬਣੇ ਬੀਬਾ ਹਰਸਿਮਰਤ ਕੌਰ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਨੇ ਸਾਡੇ ਨਾਲ ਧੋਖੇ ਕੀਤੇ ਨੇ। ਵੱਡੇ ਬਿਆਨ ਸੁਰਜੀਤ ਸਿੰਘ ਸੁਰਜੀਤ ਕੌਰ ਦੇ ਵੱਲੋਂ ਦਿੱਤੇ ਗਏ ਨੇ। ਤਾਂ ਮੁੱਖ ਮੰਤਰੀ ਭਗਵੰਤ ਮਾਨ ਔਰ ਜਿਹੜੇ ਕੈਂਡੀਡੇਟ ਨੇ ਜਲੰਧਰ ਤੋਂ, ਉਹਨਾਂ ਨੂੰ ਹੋਰ ਮਜ਼ਬੂਤੀ ਮਿਲੀ ਹੈ।
ਤਾਂ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਹੁਣ ਜਲੰਧਰ ਦੇ ਵਿੱਚ ਹੁਣ ਪ੍ਰਚਾਰ ਕਰਨਗੇ। ਦਸ ਤਰੀਕ ਨੂੰ ਚੋਣਾਂ ਹੋਣੀਆਂ ਨੇ ਤੇ ਜਿਹੜਾ ਇਹ ਜਿਮਨੀ ਚੋਣ ਹੋਣੀ ਹੈ, ਇਸ ਦੇ ਵਿੱਚ ਜਿਹੜੀ ਵੱਡੀ ਲੀਡ ਦੇ ਨਾਲ ਜਿੱਤ ਸਕਦੇ ਨੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ। ਤਾਂ ਅਕਾਲੀ ਦਲ ਨੂੰ ਜ਼ਰੂਰ ਝਟਕੇ ਦੇ ਝਟਕੇ ਮਿਲ ਰਹੇ ਨੇ, ਕਿਉਂਕਿ ਬੀਤੇ ਦਿਨੀ ਅਕਾਲੀ ਦਲ ਦੇ ਜਿਹੜੇ ਧੜੇ ਦੋ ਬਣ ਚੁੱਕੇ ਨੇ, ਇੱਕ ਪਾਸੇ ਪ੍ਰੇਮ ਸਿੰਘ ਚੰਦੂਮਾਜਰਾ, ਦੂਜੇ ਪਾਸੇ ਜਿਹੜੇ ਸੁਖਬੀਰ ਸਿੰਘ ਬਾਦਲ ਨੇ। ਤਾਂ ਇਹ ਲਗਾਤਾਰ ਜਿਹੜਾ ਇਹ ਧੜਿਆਂ ਵਿੱਚ ਬਣ ਚੁੱਕੀ ਸੀ ਅਕਾਲੀ ਦਲ, ਤਾਂ ਹੁਣ ਅਕਾਲੀ ਦਲ ਨੂੰ ਜਲੰਧਰ ਤੋਂ ਇੱਕ ਵੱਡਾ ਫੇਰ ਝਟਕਾ ਲੱਗਿਆ। ਬੀਬੀ ਸੁਰਜੀਤ ਕੌਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਚੁੱਕੇ ਨੇ।